ਖਾਲਸਾ ਬੋਲੋ ਵਾਹਿਗੁਰੂ। ਤਾਂ ਕਰਤਾ ਬ੍ਰਹਮ ਗੁਰੂ ਗਿਆਨੀ ਮਹਾਰਾਜ ਆਪ ਜੀ ਦੇ ਪਾਤਸ਼ਾਹ ਦਾ ਰਾਜਵੀਰ ਸਿੰਘ ਮਹਾਰਾਜ ਗ੍ਰੰਥ ਤੰਦਰੁਸਤੀਆਂ ਵਾਸਤੇ ਪਰਿਵਾਰ ਵੱਲੋਂ ਬੇਨਤੀ ਹੈ, ਹਾਜ਼ਰੀ ਦੇ ਸੇਵਾਦਾਰ ਨੂੰ ਬਖਸ਼ੀ ਕਰਨਾ। ਸੇਵਕਾਂ ਨੂੰ ਦੇਹ ਤੰਦਰੁਸਤੀਆਂ ਬਖਸ਼ਿਸ਼ ਕਰਨੀ, ਜੋ ਦੂਰ ਕਰੋ, ਦੇਹ ਤੰਦਰੁਸਤੀਆਂ ਬਖਸ਼ਿਸ਼ ਕਰੋ, ਵਚਨ ਦੀਆਂ ਬਖਸ਼ਿਸ਼ ਕਰੋ, ਘਰ ਅੰਦਰ ਪਰਿਵਾਰ ਅੰਦਰ ਸੁੱਖ ਸ਼ਾਂਤੀ ਬਖਸ਼ਿਸ਼ ਕਰੋ। ਤੇਰੀ ਪੂਰਨ ਜਿਨ੍ਹਾਂ ਦੇ ਅੰਦਰ ਨਾਮ ਦੇ ਤਾਲ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪ।
ਹਾਂਜੀ ਵੀਰ ਜੀ, ਕੀ ਨਾਮ ਜੀ?
ਬਲਜੀਤ ਸਿੰਘ ਬੰਟੀ।
ਕਿਹੜਾ ਪਿੰਡ ਜੇ?
ਪਿੰਡ ਰਾਮਦੋਲੀ ਹਿੰਦੂਆਂ ਦਾ।
ਹਾਂਜੀ ਵੀਰ ਜੀ, ਤੁਸੀਂ ਅੱਜ ਗੁਰੂ ਘਰ ਪਹੁੰਚੇ ਹੋ, ਕਾਹਦੇ ਸੰਬੰਧ ਵਿੱਚ ਪਹੁੰਚੇ?
ਵੀਰ ਜੀ, ਮੈਂ ਰਾਜਵਿੰਦਰ ਸਿੰਘ ਦੇ ਨਾਂ ਤੇ ਪਹੁੰਚਿਆ। ਮੇਰੇ ਵੀ ਸੱਟ ਲੱਗ ਗਈ ਸੀ ਭਾਜੀ।
ਹਾਂਜੀ।
ਮੈਂ ਵੀ ਅਰਦਾਸ ਲੋਕਾਂ ਨੂੰ ਕਹਿ ਕਹਿ ਕੇ ਅਰਦਾਸ ਕਰਵਾ ਕੇ ਤੇ ਫੇਰ ਠੀਕ ਹੋਇਆ ਜੀ। ਮੈਂ ਇੱਕ ਮਾਲਕ ਗਾੜੀ ਅਰਦਾਸ ਕਰਦਾ ਵੀ ਉਹ ਵੀ ਠੀਕ ਹੋ ਸਕਣ ਛੇਤੀ ਤੋਂ ਛੇਤੀ।
ਅੱਛਾ। ਜ- ਜਿਹੜਾ ਐਕਸੀਡੈਂਟ ਹੋਇਆ, ਕਿਹਾ ਜਾਂਦਾ ਕਿ ਉਹ ਜਿਹੜਾ ਐਕਸੀਡੈਂਟ ਹੋਇਆ ਉਹ ਗਾਈ ਦੇ ਵੱਜਣ ਨਾਲ ਹੋਇਆ ਤੇ ਔਰ ਅਵਾਰਾ ਡੰਗਰ ਤੁਰੇ ਫਿਰਦੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਵੀ ਇਹ ਜਿਹੜੇ ਅਵਾਰਾ ਡੰਗਰ ਤੁਰੇ ਫਿਰਦੇ ਨੇ, ਉਹਨਾਂ ਤੇ ਕ- ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ ਜੀ, ਕਾਰਵਾਈ ਹੋਣੀ ਚਾਹੀਦੀ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਅਵਾਰਾ ਡੰਗਰ ਆ, ਉਹਨਾਂ ਨੂੰ ਕਵਰ ਕੀਤਾ ਜਾਵੇ।
ਹਾਂਜੀ।
ਹਾਂਜੀ।
ਤੇ ਹੁਣ ਤੁਸੀਂ ਅ, ਰਾਜਵੀਰ ਜਵੰਦਾ ਦੀ ਤੰਦਰੁਸਤੀ ਵਾਸਤੇ ਪਹੁੰਚੇ ਹੋ?
ਜੀ।
ਹਾਂਜੀ, ਤੇ ਕੀ ਅਰਦਾਸ ਕਰਦੇ ਮਹਾਰਾਜ ਅੱਗੇ?
ਮੈਂ ਅਰਦਾਸ ਕਰਦਾ ਜੀ ਉਹ ਠੀਕ ਹੋ ਜਾਣ ਔਰ ਆਪਣਾ ਜੋ ਵੀ ਸਟੇਟ ਆਪਣੀ ਸਾਂਭਣ ਤੇ ਇੱਥੇ ਜਿੱਥੇ ਵੀ ਮੈਂ ਅਰਦਾਸ ਕੀਤੀ ਹੈ, ਇੱਥੇ ਮੱਥਾ ਟੇਕ ਕੇ ਜਾਣ।
ਹਾਂਜੀ।